ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਕਿਰਨ ਨੂੰ ਚੌਂਕੇ ਚੜਾਇਆ ਜਾ ਰਿਹਾ ਜੀ। ਸਿੱਖ ਮਰਿਆਦਾ ਅਨੁਸਾਰ ਜਦੋਂ ਸਿੱਖ ਰੀਤੀ ਰਿਵਾਜ ਹੁੰਦੇ ਨੇ, ਸਿੱਖ ਮਰਿਆਦਾ ਹੁੰਦੀ ਹੈ, ਉਹਦੇ ਵਿੱਚ ਲੇਡੀਜ਼ ਦੇ ਬੱਚਾ ਹੁੰਦਾ ਹੈ ਤੇ ਉਸ ਨੂੰ ਕੁਝ ਸਮੇਂ, ਕੁਝ ਇੱਕੀ ਦਿਨ ਬਾਅਦ, ਕੋਈ ਵੀਹ ਦਿਨ ਬਾਅਦ, ਕੋਈ ਪੱਚੀ ਦਿਨਾਂ ਬਾਅਦ, ਜੋ ਵੀ ਹੁੰਦੇ ਨੇ, ਚੌਂਕੇ ਚੜਾਇਆ ਜਾਂਦਾ ਹੈ। ਚੌਂਕੇ ਚੜਾਉਣ ਦਾ ਮਤਲਬ ਇਹ ਹੁੰਦਾ ਕਿ ਹੁਣ ਲੇਡੀ ਰਿਕਵਰ ਹੋ ਚੁੱਕੀ ਹੈ, ਹੁਣ ਆਪਣਾ ਚੌਂਕਾ ਚੁੱਲ੍ਹਾ ਚੌਂਕਾ ਸਾਂਭ ਲੇ, ਹੈ ਨਾ। ਬਟ ਹਾਲੇ ਕਿਰਨ ਦੀ ਆਪਾਂ ਕੰਡੀਸ਼ਨ ਦੇਖੀ ਜਾਵੇ, she is not properly recovered, but ਆਪਾਂ ਜੋ ਚੌਂਕੇ ਚੜਾਉਣ ਦੀ ਇੱਕ ਮਰਿਆਦਾ ਹੁੰਦੀ ਹੈ ਉਹ ਪੂਰਾ ਕਰ ਰਿਹਾ। ਗ੍ਰੰਥੀ ਸਿੰਘ ਜੀ ਆਏ ਨੇ ਬਾਬਾ ਜੀ ਘਰੇ, ਪਾਠ ਕਰਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਨਗੇ ਬੱਚੇ ਨੂੰ ਤੇ ਕਿਰਨ ਨੂੰ ਅੰਮ੍ਰਿਤ ਪਿਲਾਇਆ ਜਾਏਗਾ, ਸੁੱਚਮ ਕੀਤਾ ਜਾਏਗਾ। ਤੇ ਇਹ ਤਰੀਕਾ ਹੁੰਦਾ ਜੀ, ਸਵੇਰੇ ਸਵੇਰੇ ਉੱਠ ਕੇ ਕੇਸ਼ ਇਸ਼ਨਾਨ ਕਰਕੇ ਕਿ ਬੱਚੇ ਨੂੰ ਵੀ ਨਵਾ ਕੇ, ਮਾਂ ਵੀ ਨਹਾਉਂਦੀ ਹੈ, ਅਸ ਪਿਓ ਵੀ ਨਹਾਉਂਦਾ, ਸਾਰੇ ਨਹਾ ਕੇ ਇਸ਼ਨਾਨ ਕਰਕੇ ਫਿਰ ਪਾਠ ਸੁਣਦੇ ਨੇ। ਉਸ ਤੋਂ ਬਾਅਦ ਫਿਰ ਚੌਂਕੇ ਚੜਾਇਆ ਜਾਂਦਾ ਜੀ। ਤੇ ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਪੂਰੀ ਵਿਧੀ।
ਪੰਚਾ ਸਵਾ ਰਾਜਾਨ ਪੰਚਾਂ ਕਾ ਗੁਰੂ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ ਕਰਤੇ ਕੇ ਕਰਨਾ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ ਵੇ ਸਚਿਆਰ ਧੌਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ ਤਲੈ ਕੌਣ ਜੋਰ। ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸਵਾਲੀ ਰੂਪ ਕੇਤੀ ਦਾਤ ਜਾਣੈ ਕੌਣ ਕੂਤ ਕੀਤਾ ਪਸਾਉ। ਏਕੋ ਕਵਾਉ ਤਿਸ ਤੇ ਲੱਖ ਦਰਿਆਉ। ਕੁਦਰਤ ਕੌਣ ਕਹਾ ਵਿਚਾਰ ਵਾਰ ਨ ਜਾਵਾਂ ਏਕ ਵਾਰ। ਜੋ ਤੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਆਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ।
ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ।
ਬੁਰਿਆਈਆਂ ਜੇ ਧਰਮ ਹਦੂਰ, ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਕਰਮੀ ਆਪੋ ਆਪਣੇ ਕੇ ਨੇੜੇ ਜਿਨੇ ਨਾਮ ਧਿਆਇਆ। ਚੜ੍ਹਦੀਆਂ ਕਲਾ 'ਚ ਰੱਖਣਾ, ਸਰਪੰਚ ਸਾਹਿਬ ਦੇ ਸਾਰੇ ਪਰਿਵਾਰ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਆਉਣ ਵਾਲੇ ਵਿਘਨਾਂ ਦੇ ਨਾਸ਼ ਕਰਨੇ ਜੀ, ਭਜਨ ਦੇ ਪ੍ਰਕਾਸ਼ ਕਰਨੇ। ਪਰਿਵਾਰ ਦੇ ਵੱਲੋਂ ਬੇਅੰਤ ਮੈਂ ਅਰਦਾਸ ਆਪਣੇ ਖਜ਼ਾਨੇ 'ਚ ਪ੍ਰਵਾਨ, ਸੇਵਕਾਂ ਦੇ ਖਜ਼ਾਨੇ ਭਰਪੂਰ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ibadat kaur.
ਹਾਂਜੀ ਇਬਾਦਤ ਜੀ, ਉਹ ਮੇਰੇ ਚੋਨੇ ਬੱਚੇ।
ਹਾਂਜੀ, ਤਿਆਰੀਆਂ ਫਿਰ ਹੁਣ ਚੜ ਕੇ ਚੌਂਕੇ। ਵਧਾਈਆਂ ਜੀ, ਵਧਾਈਆਂ ਸਭ ਨੂੰ। ਆ ਜਾਓ ਮੰਮੀ, ਆ ਲਿਆਓ।
ਉਹ ਮੇਰਾ ਬੱਚਾ ਓਏ
ਲੀਵਰ ਦੇ ਟੈਸਟ ਕਰਾਓ।
ਇਬਾਦਤ।
ਹੋਰ ਬਾਬਾ ਜੀ?
ਚੋਨੇ ਬੱਚੇ।
ਨਾ ਕੋ ਰੋਟੀ ਖਾਣ ਨੂੰ ਦਿਲ ਕਰਦਾ ਹੈ।
ਲੋ ਜੀ, ਸ਼ਗਨ ਕਰਦੇ ਹੋਏ ਕਿਰਨ ਚੌਲਾਂ ਵਾਲਾ। ਆ ਚੌਲ ਹੈ ਮੰਮੀ, ਆ ਚੌਂਕੇ ਕਿਰਨ ਨੂੰ ਚੜਾਏ, ਕਿਰਨ ਨੇ ਚੌਲ ਬਣਾਏ ਆ ਨਾ ਨਕਲੀ ਵਾਲੇ, ਦੋ ਹੱਥ ਮਾਰ ਕੇ ਵਿੱਚ ਹੈ ਬਣਾਏ ਨੇ ਆ ਪੂਰਾ ਐਨ। ਸਵੇਰੇ ਉੱਠ ਕੇ ਕਿਰਨ ਨੇ ਸਪੈਸ਼ਲ ਚੌਲ ਬਣਾਏ ਹੈ। ਆਹਾ, ਬਣੇ ਬਣਾਏ ਚੌਲਾਂ 'ਚ ਹੱਥ ਮਾਰਤਾ।
ਗੁੜ ਵਾਲੇ।
ਹਾਂ, ਕੀ ਦੇਖਣ ਆ ਰਿਹਾ? ਕੀ ਦੇਖਣ ਆ ਰਿਹਾ? ਜੂੜੀ ਕਰਕੇ ਆ ਬਿਸਕੁਟ ਦਿਖਾ ਰਿਹਾ। ਠੀਕ ਹੈ, ਖਾ ਲੈ, ਖਾ ਲੈ, ਖਾ ਲੈ।
ਹਾਂ।
ਮੈਂ ਤੇਰੇ ਨਾਲ ਚੱਲ ਰਿਹਾ ਅੱਜ ਤੇ। ਕੀ?
ਬਿਲਕੁਲ ਨਹੀਂ।
ਬਿਲਕੁਲ ਨਹੀਂ। ਉਹ ਲੈ ਜਾ ਯਾਰ ਮੈਨੂੰ ਨਾਲ ਆਪਣੇ।
ਤੇ ਨਾਨੀ ਨੂੰ ਨਹੀਂ ਜਾਣ ਦੇਣਾ ਆਪਾਂ ਇੱਥੇ ਰੱਖ।
ਫਿਰ ਮੈਂ ਨਾਨੀ ਨੂੰ ਲਾਏ ਨਾਲ ਨਹੀਂ ਜਾਣ ਦੇਣਾ।
ਹਾਂ, ਪਰਮ ਨੂੰ ਵੀ ਨਹੀਂ ਜਾਣ ਦੇਣਾ। ਨਾ, ਬਿਲਕੁਲ ਨਹੀਂ।
ਉਹ ਹੁਣ ਮਾਰ ਰਿਹਾ ਮੈਨੂੰ ਮੁੱਕਾ।
ਨਾਨੀ ਤੋਂ ਲੈ ਜਾਊਗਾ।
नहीं लेके जाना नानी को, नहीं लेके जाना।
ਪਰਮ।
मैं गाड़ी में लेके जाऊंगा।
ਪਰਮ ਨੂੰ
अच्छा एक बात सुन, या या नानी को ले जा या परम को ले जा। पिटाई करूंगा।
ना।
ओए वंश, वंश बात सुन, या परम को लेकर जा या नानी को लेकर जा। दोनों जाएंगे? एक जना जाएगा। या नानी जाएगी या परम जाएगी।
ਨਹੀਂ ਨਹੀਂ।
ਨਹੀਂ।
ਚੁੱਪ ਰਹੋ, ਚੁੱਪ ਰਹੋ। ਨਹੀਂ ਰਹੂੰਗੀ ਚੁੱਪ।
ਚੁੱਪ ਰਹੋ।
ਨਹੀਂ ਚੁੱਪ ਰਹਿਣਾ।
ਚੁੱਪ ਚੁੱਪ।
ਚੁੱਪ ਕਹਿੰਦਾ।
ਹਮ ਪਰਮ ਵੀ ਜਾਏਗੀ, ਦੋਨੋਂ ਜਾਏਗੀ।
ਚੱਲ ਠੀਕ ਹੈ, ਲੈ ਜਾ, ਦੋਨੋਂ ਲੈ ਜਾ, ਲੈ ਜਾ, ਗੱਡੀ ਲੈ ਜਾ ਸਾਡੀ।
किस पे लेके जाएगा?
ਟ੍ਰੇਨ ਤੇ ਜਾਣਾ, ਕਾਰ ਤੇ ਜਾਣਾ?
ਟ੍ਰੇਨ।
ਕਾਰ ਤੇ ਨਹੀਂ ਜਾਣਾ?
ਟ੍ਰੇਨ।
ਕਾਰ ਤੇ ਚੱਲਦੇ ਹਾਂ।
ਟ੍ਰੇਨ।
ਕਾਰ ਤੇ, ਕਾਰ ਤੇ।
ਦਾਦੀ ਨਹੀਂ, ਟ੍ਰੇਨ।
ਉਹ ਟ੍ਰੇਨ ਦੇ ਵਿੱਚ ਨਹੀਂ ਜਾਣਾ, ਉਹਦੇ ਚ ਖਰਾਬ ਹੋਏਗੀ ਟ੍ਰੇਨ।
भेजेंगे इनको, तेरी नानी को ट्रेन पे नहीं जाएगी, ये गाड़ी पे जाएगी। ट्रेन लेट जो हो रही है।
ਠੀਕ ਹੈ, ਗੱਡੀ ਚੱਲਾਂਗੇ।
ਬਰਗਰ ਲੈ ਕੇ ਮਾਮੂ ਦੇ ਨਾਲ।
ਆਹਾ।
ਬਰਗਰ ਲੈ ਕੇ ਚੱਲੇਗਾ, ਆਪਾਂ ਬਰਗਰ ਖਾ ਕੇ, ਬਰਗਰ ਖਾਂਦੇ ਹੋਏ ਗੱਡੀ 'ਚ ਚੱਲਾਂਗੇ।
ਹੂੰ, <laughs> ਬਰਗਰ ਭੇਜ ਦੇਣਾ।
मुझे लेके चल, फिर बर्गर लेके।
ਗਲਾ ਪਾ ਲਓ ਨਾ, ਗਲਾ ਪਾ ਲਓ ਮਾਮੂ।
क्या चलो ना, मामू मेरे साथ चलो।
ਖਾਣ ਪੀਣ ਦਾ।
मुझे लेके चलोगे?
ਮੈਂ ਗੇਮ ਲਾ ਮੈਂ ਤੈਨੂੰ ਗੇਮ ਲੈ ਕੇ ਦਾਂਗਾ, ਮੈਨੂੰ ਵੀ ਲੈ ਚੱਲ, ਠੀਕ ਹੈ?
बेबी तो ले जाओ।
इसको ए बेबी को नहीं, बेबी को लेके जाना।
नहीं, बिल्कुल नहीं।
ਬਿਲਕੁਲ ਨਹੀਂ, ਬਿਲਕੁਲ ਨਹੀਂ। ਐਵੇਂ ਕਹਿ ਰਿਹਾ ਸੀ ਨਾ ਮੈਨੂੰ।
ਤਾਂ ਡਰ ਕੇ ਬਹਿ ਗਈ ਮਤਲਬ ਮੇਰੇ
ਲੋ, ਸਕੂਟਰੀ ਚੱਕ ਲੈਨੇ ਆ, ਸਕੂਟਰੀ ਸੌਖੀ ਏ। ਹੁਣ ਚੱਲਿਆ ਜੀ ਅ, chonke chadana ਤੋਂ ਬਾਅਦ ਦਰਬਾਰ ਸਾਹਿਬ ਲੈ ਕੇ ਚੱਲੇ ਆ ਜੀ। ਇੱਥੇ ਲ- ਅ, ਅਖੰਡ ਪਾਠ ਸਾਹਿਬ ਦਾ ਆਰੰਭ ਹੋਣਾ, ਪਾਲਕੀ ਸਾਹਿਬ ਜਾਣਗੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਦੇ ਅ, ਦਿਵਸ ਦੇ ਉੱਪਰ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋਇਆ ਹੈ। ਗੱਤਕਾ ਪਾਰਟੀ ਵੀ ਆਈ ਹੋਈ ਹੈ, ਗੱਤਕੇ ਦੀ ਟੀਮ। ਵਾਹ, ਦੇਖੋ ਜੀ।
ਲੋਹੇ ਵਾਲੇ ਨਾਲੇ ਆ ਦੇਖ ਲੱਗ ਗਏ ਨੇ ਬਸ।
ਹੂੰ ਹੂੰ।
ਦੋ ਸ਼ੀਸ਼ੇ ਖੋਲ ਲਈ ਜਿੱਧਰ ਪ੍ਰਸਾਦ ਵਾਲਾ ਬੈਠਣਾ, ਠੀਕ ਹੈ।
ਕੁੱਲ ਜਹਾਨ ਦੇ ਮਾਲਕ, ਸਾਰੇ ਰਾਜਾਵਾਂ ਦੇ ਰਾਜਾ ਮੇਰੇ ਮਹਾਰਾਜਾ guru granth sahib ਜੀ ਦੇ ਨਾਲ ਪਾਲਕੀ ਸਾਹਿਬ ਨੂੰ ਪੂਰੇ ਤਰ੍ਹਾਂ ਸਜਾ ਕੇ ਸਾਡੇ ਸਾਰੇ ਪਿੰਡ ਦੇ ਵਾਸੀ ਬੜੇ ਧੂਮ-ਧਾਮ ਨਾਲ ਮਹਾਰਾਜ ਜੀ ਨੂੰ ਲੈ ਕੇ ਜਾਂਦੇ ਹੋਏ, ਫੁੱਲਾਂ ਦੀ ਵਰਖਾ ਕਰਦੇ ਹੋਏ। ਸਭ ਤੋਂ ਪਹਿਲਾਂ ਪਾਲਕੀ ਸਾਹਿਬ ਦੇ ਵਿੱਚ ਬਾਬਾ ਜੀ ਦੇ ਨਾਲ ਸੰਗਤ ਤੁਰਦੀ ਹੋਈ, ਸਾਡੇ ਪਿੰਡ ਦੇ ਵਾਸੀ। ਇਹ ਐਸਾ ਮੌਕਾ ਹੁੰਦਾ ਜਿੱਥੇ ਸਾਰਾ ਪਿੰਡ ਇਕੱਠਾ ਹੋ ਕੇ ਬੜੇ ਸ਼ਰਧਾ ਭਾਵਨਾਵਾਂ ਦੇ ਨਾਲ ਗੁਰੂ ਮਹਾਰਾਜ ਜੀ ਦੇ ਮੱਥਾ ਟੇਕਦੇ ਨੇ, ਆਸ਼ੀਰਵਾਦ ਲੈਂਦੇ ਨੇ ਤੇ ਪੂਰੇ ਪਿੰਡ ਦੀ ਫਿਰਨੀ ਦੇ ਉੱਪਰ ਅ, ਬਾਬਾ ਜੀ ਨੂੰ ਲੈ ਕੇ ਜਾਇਆ ਜਾਂਦਾ ਹੈ ਤਾਂ ਕਿ ਸਾਰੇ ਪਿੰਡ ਨੂੰ ਦਰਸ਼ਨ ਹੋ ਸਕਣ ਬਾਬਾ ਜੀ ਦੇ। ਤੇ ਨਾਲ ਛੋਟੇ ਛੋਟੇ ਖਾਲਸੇ, ਛੋਟੇ ਛੋਟੇ ਖਾਲਸੇ ਬਾਬਾ ਜੀ ਦੀ ਫੌਜ ਗੱਤਕਾ ਕਰਦੀ ਹੋਈ ਤੇ ਨਾਲ ਹੀ ਕੁਝ ਵੀਰ ਨਾਲ ਪਾਣੀ ਦੇ ਟੈਂਕਰ ਲੈ ਕੇ ਪਾਣੀ ਤਰੋਕਦੇ ਹੋਏ, ਬੜੇ ਆਰਾਮ ਦੇ ਨਾਲ ਸੜਕਾਂ ਸਾਫ਼ ਕਰਦੇ ਹੋਏ ਤਾਂ ਕਿ ਬਾਬਾ ਜੀ ਦੇ ਰਾਹ ਦੇ ਵਿੱਚ ਕੋਈ ਅੜਚਨ ਨਾ ਆਵੇ।
ਅੱਜ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋਣਾ ਹੈ, ਕਿਉਂਕਿ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਪਰ ਸਾਡੇ ਪਿੰਡ ਵੱਲੋਂ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਹੁੰਦੀ ਹੈ, ਕਿਉਂਕਿ ਲੰਗਰ ਚਲਾਇਆ ਜਾਂਦਾ ਪੱਚੀ, ਛੱਬੀ, ਸਤਾਈ ਦਸੰਬਰ ਦਾ ਤਿੰਨ ਦਿਨ ਦਾ ਲੰਗਰ ਹੁੰਦਾ ਹਾਈਵੇ ਦੇ ਉੱਪਰ, ਜੀਟੀ ਰੋਡ ਦੇ ਉੱਪਰ, ਅਤੇ ਉਸ ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਦੇਖੋ ਛੋਟੇ ਛੋਟੇ ਖਾਲਸੇ, ਖਾਲਸੇ ਦੀ ਫੌਜ ਕਿੰਨਾ ਸੋਹਣਾ ਗੱਤਕਾ ਖੇਡਦੇ ਹੋਏ। ਜਿਹੜੇ ਵੀ ਨੇੜੇ ਨੇੜੇ ਇਲਾਕੇ ਦੇ ਹੈਗੇ ਨੇ ਵੀਰ ਭਰਾ, ਕੋਈ ਸੰਗਤ ਹੈਗੀ ਹੈ, ਰਾਜਪੁਰਾ ਤੋਂ ਪਟਿਆਲੇ ਵੱਲ ਜਾਂਦਾ ਹੋਇਆ ਹਾਈਵੇ ਹੈ, ਉੱਥੇ ਕੋਲੀ ਪਿੰਡ ਆਉਂਦਾ ਜੀ ਪਟਿਆਲੇ ਜ਼ਿਲ੍ਹੇ ਦੇ ਵਿੱਚ। ਕੋਲੀ ਪਿੰਡ ਦੇ ਵਿੱਚ ਜਸਦੇਵ ਸਿੰਘ ਸੰਧੂ ਕਾਲਜ ਦੇ ਕੋਲ ਕੋਲੀ ਪਿੰਡ ਵਾਲਿਆਂ ਦਾ ਲੰਗਰ ਜੋ ਕਿ ਸ਼ਹੀਦੀ ਪੁਰਬ 'ਤੇ ਲਗਾਇਆ ਗਿਆ, ਜ਼ਰੂਰ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਵੀ ਲਿਓ।
ਜਾਏ ਦਰਸ਼ਨ ਕਰ ਆਏ?
ਹਾਂਜੀ, ਕਰ ਆਇਆ ਜੀ ਦਰਸ਼ਨ।
ਕਿਵੇਂ?
ਬਹੁਤ ਆਨੰਦ, ਬਹੁਤ ਆਨੰਦ।
ਹੂੰ।
ਮੈਂ ਸਕੂਟੀ 'ਤੇ ਸੀ ਨਾ ਐਕਚੁਅਲੀ, ਮੈਂ ਜ਼ਿਆਦਾ ਫਿਰ ਨਾਲ ਹੋਰ ਨਹੀਂ, ਮੈਂ ਸਕੂਟੀ ਵਾਪਸ ਲਿਆਇਆ ਅਤੇ ਸਕੂਟੀ ਕਰਕੇ ਮੈਨੂੰ ਵਾਪਸ ਆਉਣਾ ਪੈ ਗਿਆ, ਕਿਉਂਕਿ ਸਕੂਟੀ ਵਾਰ-ਵਾਰ ਫਸ ਜਾਂਦੀ ਸੀ ਕਦੇ ਕਿੱਥੇ ਕਦੇ ਕਿੱਥੇ, ਹੈ ਨਾ।
ਹੂੰ। ਹਾਂ, ਸਹੀ ਗੱਲ ਆ।
ਪੂਰੇ ਪਿੰਡ ਦੀ ਫਿਰਨੀ ਦੇ ਉੱਪਰ ਬਾਬਾ ਜੀ ਦੇ ਬਾਬਾ ਦੇ ਮਾਰ ਹਾਂ ਮਹਾਰਾਜ ਜੀ ਦਾ ਸਰੂਪ ਨਾਲ ਜਾਊਗਾ, ਪੂਰੇ ਪਿੰਡ ਹੈ ਨਾ ਪਵਿੱਤਰ ਹੋਏਗਾ।
ਸਰੂਪ, ਮਹਾਰਾਜ ਦੇ ਸਰੂਪ ਨਾਲ ਨਾ। ਹੂੰ ਹੂੰ ਹੂੰ।
ਉਸ ਤੋਂ ਬਾਅਦ ਫਿਰ ਉੱਥੇ ਜਿੱਥੇ ਸੰਗਤ ਸੀ ਅਤੇ ਬਸ ਉਵੇਂ ਹੀ, ਹਾਂ, ਨਗਰ ਕੀਰਤਨ ਵਾਂਗੂ ਸੀ ਹੈ ਨਾ, ਗੱਤਕਾ ਪਾਰਟੀ ਵੀ ਸੀ।
ਸੰਗਤ ਵੀ ਸੀ ਨਾਲ? ਹੂੰ, ਜਿਵੇਂ ਗੁਰਪੁਰਬ ਕੱਢਦੇ ਆਪਾਂ ਪਿੰਡ 'ਚ ਹਨਾ, ਨਗਰ ਕੀਰਤਨ, ਹਾਂ। ਹੂੰ
ਅਤੇ ਉਸ ਤੋਂ ਬਾਅਦ ਫਿਰ ਜਾਣਾ ਉੱਥੇ ਜੀ ਜਿੱਥੇ ਲੰਗਰ ਹੋਣਾ, ਜਿੱਥੇ ਤਿੰਨ ਦਿਨ ਲੰਗਰ ਚੱਲਣਾ ਬਾਬਾ ਜੀ ਦਾ ਅਖੰਡ ਪਾਠ ਸਾਹਿਬ ਦਾ ਆਰੰਭ ਹੋਣਾ ਅੱਜ। ਉਸ ਤੋਂ ਬਾਅਦ ਮੈਂ ਵੀ ਹੁਣ ਜਾਣ ਹੀ ਲੱਗਾ। ਉਸ ਤੋਂ ਬਾਅਦ ਫਿਰ ਲੰਗਰ ਦਾ ਪ੍ਰਬੰਧ ਹੋਣਾ, ਤਿੰਨ ਦਿਨ ਲਗਾਤਾਰ ਲੰਗਰ ਚੱਲੇਗਾ ਜੀ। ਪਟਿਆਲਾ ਜ਼ਿਲ੍ਹਾ, ਜ਼ਿਲ੍ਹਾ ਸਾਡਾ ਪਟਿਆਲਾ, ਪਟਿਆਲੇ ਤੋਂ ਰਾਜਪੁਰੇ ਵੱਲ ਜਾਂਦੇ ਹੋਏ ਜਾਂ ਰਾਜਪੁਰੇ ਤੋਂ ਪਟਿਆਲੇ ਵੱਲ ਜਾਂਦੇ ਹੋਏ ਰਸਤੇ 'ਚ ਪਿੰਡ ਆਉਂਦਾ ਜੀ ਕੌਲੀ। ਕੌਲੀ ਪਿੰਡ ਹੈ ਜੀ, ਹੁਣ ਹਾਈਵੇ ਦੇ ਉੱਪਰ ਹੀ ਹੈ ਅਤੇ ਉੱਥੇ ਇੱਕ ਜਸਦੇਵ ਸਿੰਘ ਸੰਧੂ ਕਾਲਜ ਹੈ, ਉਸ ਜਗ੍ਹਾ ਦੇ ਉੱਪਰ ਆਪਣਾ ਪਿੰਡ ਦਾ ਲੰਗਰ ਹੈਗਾ, ਜੋ ਸ਼ਹੀਦੀ ਪੁਰਬ ਦੇ ਮੌਕੇ 'ਤੇ ਪਿੰਡ ਵਾਲਿਆਂ ਨੇ ਸੇਵਾ ਨਿਭਾ ਰਹੇ ਨੇ, ਸਾਡਾ ਪੂਰਾ ਪਿੰਡ ਸੇਵਾ ਨਿਭਾ ਰਿਹਾ ਲੰਗਰ ਦੀ। ਅਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਉਸ ਕਹਿੰਦੇ ਨੇ ਨਾ, ਸੂਬਾ ਤਾਂ ਚਲਾ ਗਿਆ ਮਾੜੇ ਕੰਮ ਕਰਕੇ, ਲੇਕਿਨ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪੂਰੀ ਦੁਨੀਆ ਪੂਰੀ ਦੁਨੀਆ ਇਹਨਾਂ ਦਿਨਾਂ ਦੇ ਵਿੱਚ ਥਾਂ ਥਾਂ 'ਤੇ ਲੰਗਰ ਚੱਲਦੇ ਨੇ।
ਹੂੰ
ਉਹਨਾਂ ਬੱਚਿਆਂ ਦੀ, ਨਿੱਕੇ ਨਿੱਕੇ ਬੱਚਿਆਂ ਦੀ ਯਾਦਾਂ ਦੇ ਵਿੱਚ ਸਾਰੀ ਦੁਨੀਆ ਰੋਂਦੀ ਹੈ, ਠੀਕ ਹੈ। ਅਤੇ ਉਹ ਸੂਬੇ ਨੂੰ ਹਰ ਕਹਿੰਦੇ ਨੇ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇਹ ਜਹਾਨ ਰਹੇਗਾ, ਉਹਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ।
ਹੂੰ ਹੂੰ।
ਅਤੇ ਪਰਮਾਤਮਾ ਸਾਰੇ ਪਿੰਡ ਦੇ ਉੱਪਰ ਜਾਂ ਸਾਰੇ ਪੰਜਾਬੀਆਂ ਦੇ ਉੱਪਰ, ਸਾਰੀ ਦੁਨੀਆ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ 'ਚ ਰੱਖਣ।
ਓਦਾਂ ਹੀ ਚੜ੍ਹਦੀਆਂ ਕਲਾ 'ਚ ਰੱਖਣ।
ਅਤੇ ਸਾਰੇ ਮੇਰੇ ਵੀਰਾਂ ਨੂੰ ਇਹਨਾਂ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਪਰ ਮੈਂ ਅਰਦਾਸ ਕਰਦਾ ਜਾਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੇ ਯਾਦ ਵਿੱਚ ਜਿੱਥੇ ਵੀ ਕੋਈ ਸਮਾਗਮ ਹੁੰਦਾ, ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਜੀ।
ਹੂੰ
ਠੀਕ ਹੈ ਜੀ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਕਿਉਂਕਿ ਮੈਂ ਜਾਣ ਲੱਗਾ ਪਾਲਕੀ ਸਾਹਿਬ ਤੋਂ ਬਾਅਦ ਲੰਗਰ ਵੱਲ। ਤੇ ਕੱਲ੍ਹ ਤੋਂ ਤੁਸੀਂ ਦੇਖੋਗੇ ਉਸ- ਉਸ ਵਲੋਗ ਨੂੰ, ਮੈਂ ਤੁਹਾਨੂੰ ਵਲੋਗ ਪੂਰਾ ਸ਼ੂਟ ਕਰਾਂਗਾ, ਤੁਸੀਂ ਦੇਖਿਓ। ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ੍ਹ। Bye bye.
Bye bye.